ਤੇਰਾ ਰਾਧਾ ਸਵਾਮੀ ਬਿਆਸ ਵਿੱਚ ਚੱਲ ਰਹੇ satsangਾਂ ਤੇ ਜਾਣ ਵਾਲੀ ਸੰਗਤ ਲਈ ਅਹਿਮ ਖਬਰ ਹੈ ਇਸ ਸੰਬੰਧ ਰੇਲਵੇ ਵਿਭਾਗ ਸਹਾਰਨਪੁਰ ਤੋਂ ਬਿਆਸ ਵਿਚਾਲੇ ਇੱਕ ਜੋੜੀ ਅਤੇ ਹਜ਼ਰਤ ਨਿਜ਼ਾਮੁਦੀਨ ਤੋਂ ਬਿਆਸ ਵਿਚਾਲੇ ਇੱਕ ਜੋੜੀ ਸਪੈਸ਼ਲ ਰੇਲ ਗੱਡੀਆਂ ਚਲਾਉਣ ਜਾ ਰਹੀ ਹੈ ਵਿਭਾਗ ਵੱਲੋਂ ਜਾਰੀ ਕੀਤੀ ਗਈ ਸੂਚਨਾ ਦੇ ਅਨੁਸਾਰ ਗੱਡੀ ਨੰਬਰ 04565 ਸਹਾਰनपुर ਸਟੇਸ਼ਨ ਤੋਂ 28 ਮਾਰਚ ਨੂੰ ਰਾਤ 8:50 ਮਿੰਟ ਤੇ ਚੱਲੇਗੀ ਜੋ ਅਗਲੇ ਦਿਨ ਤੜਕੇ 2:50 ਮਿੰਟ ਤੇ ਬਿਆਸ ਪਹੁੰਚੇਗੀ ਵਾਪਸੀ ਦੇ ਲਈ ਗੱਡੀ ਨੰਬਰ 04566 ਨੂੰ ਬਿਆਸ ਸਟੇਸ਼ਨ ਤੋਂ 30 ਮਾਰਚ ਨੂੰ ਬਾਅਦ ਦੁਪਹਿਰ 3:00 ਵਜੇ ਰਵਾਨਾ ਕੀਤਾ ਜਾਵੇਗਾ ਜੋ ਐਸੇ ਰਾਤ 8:20 ਮਿੰਟ ਤੇ ਸਹਾਰਨਪੁਰ ਪਹੁੰਚੇਗੀ ਇਹਨਾਂ ਰੇਲ ਗੱਡੀਆਂ ਦਾ ਦੋਹਾਂ ਪਾਸੇ ਦੇ ਸਟਾਪਸ ਯਮੂਨਾ ਨਗਰ, ਜਗਾਦਰੀ, ਜਗਾਦਰੀ ਵਰਕਸ਼ਾਪ, ਅੰਬਾਲਾ ਕੈਂਟ, ਲੁਧਿਆਣਾ ਅਤੇ ਜਲੰਧਰ ਸਿਟੀ ਸਟੇਸ਼ਨਾਂ ਤੇ ਹੋਵੇਗਾ। ਇਸੇ ਤਰ੍ਹਾਂ ਗੱਡੀ ਨੰਬਰ 04401 ਨizamuddin ਸਟੇਸ਼ਨ ਤੋਂ 27 ਮਾਰਚ ਨੂੰ ਸ਼ਾਮ 7:40 ਮਿੰਟ ਤੇ ਚੱਲੇਗੀ ਜੋ ਅਗਲੇ ਦਿਨ ਤੜਕੇ 4:05 ਮਿੰਟ ਤੇ ਬਿਆਸ ਸਟੇਸ਼ਨ ਤੇ ਪਹੁੰਚੇਗੀ। ਉੱਥੋਂ ਵਾਪਸੀ ਦੇ ਲਈ ਗੱਡੀ ਨੰਬਰ 04402 ਨੂੰ 3 ਮਾਰਚ ਨੂੰ ਰਾਤ 8:35 ਮਿੰਟ ਤੇ ਚਲਾਇਆ ਜਾਵੇਗਾ ਜੋ ਅਗਲੇ ਦਿਨ ਤੜਕੇ 4 ਵਜੇ ਨizamuddin ਸਟੇਸ਼ਨ ਤੇ ਪਹੁੰਚੇਗੀ ਇਹਨਾਂ ਰੇਲ ਗੱਡੀਆਂ ਦਾ ਦੋਹਾਂ ਪਾਸੇ ਸਟਾਪੇਜ ਨਵੀਂ ਦਿੱਲੀ ਸਬਜ਼ੀ ਮੰਡੀ ਅੰਬਾਲਾ ਕੈਂਟ ਲੁਧਿਆਣਾ ਅਤੇ ਜਲੰਧਰ ਸਿਟੀ ਸਟੇਸ਼ਨਾਂ ਤੇ ਹੋਵੇਗਾ